ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਜੀ ਕੀ ਫਤਿਹ।
ਸਭ ਤੋਂ ਪਹਿਲਾਂ ਬਾਬਾ ਜੀ, ਤੁਸੀਂ ਆਪਣੇ ਬਾਰੇ ਦੱਸੋ, ਤੁਹਾਡਾ ਸ਼ੁਭ ਨਾਮ ਕੀ ਆ ਤੇ ਪਿੰਡ ਵਗੈਰਾ ਆਪਣਾ ਕਿੱਥੋਂ ਦਾ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਦਾ ਨਾਮ ਗਿਆਨੀ ਮਨਜੀਤ ਸਿੰਘ ਹੈ ਤੇ ਮੇਰਾ ਨਗਰ ਹੈ ਜਿਹੜਾ ਉਹ ਪਿੰਡ ਕਣਗਸ ਹੈ, ਜੋ ਕਿ ਪਰਮ ਪੂਜੀਏ ਸੰਤ ਈਸਰ ਸਿੰਘ ਮਹਾਰਾਜ ਰਾੜਾ ਸਾਹਿਬ ਵਾਲਿਆਂ ਦਾ ਨਜ਼ਦੀਕ ਹੀ ਪੈਂਦਾ ਹੈ। 5 ਅਕਤੂਬਰ 2025 ਨੂੰ ਸਤਿਗੁਰੂ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਇਆ। ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਦਾ ਪ੍ਰਕਾਸ਼ ਦਿਹਾੜਾ, ਜੋ ਸਰਧਾ ਭਾਵਨਾ ਪ੍ਰੇਮ ਦੇ ਨਾਲ ਦੇਸਾਂ ਵਿਦੇਸਾਂ ਵਿੱਚ ਘਰ ਘਰ ਦੇ ਅੰਦਰ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦਾ ਪ੍ਰਕਾਸ਼ ਦਿਹਾੜਾ ਮਨਾਇਆ ਜਾਂਦਾ ਹੈ। ਸੋ ਮੈਂ ਪਹਿਲਾਂ ਸਾਰੀਆਂ ਸੰਗਤਾਂ ਨੂੰ, ਦੇਸਾਂ ਵਿਦੇਸਾਂ ਵਿੱਚ ਵਸਦੀਆਂ ਸੰਗਤਾਂ ਨੂੰ ਗੁਰੂ ਨਾਨਕ ਦੇਵ ਮਹਾਰਾਜ ਦੇ ਪ੍ਰਕਾਸ਼ ਦਿਹਾੜੇ ਤੇ ਲੱਖ ਲੱਖ ਵਧਾਈ ਦਿੰਦਾ। ਤੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦਾ ਉਪਦੇਸ਼ ਹੈ ਜਿਹੜਾ, ਉਹ ਸਾਂਝੀਵਾਲਤਾ ਦਾ ਉਪਦੇਸ਼ ਹੈ, ਸਾਰਿਆਂ ਦਾ ਸਾਂਝਾ ਉਪਦੇਸ਼ ਹੈ ਗੁਰੂ ਨਾਨਕ ਦਾ। ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ, ਅੱਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ। ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ ਨੇ ਸੰਸਾਰ ਵਿੱਚ ਆ ਕੇ, ਸਾਧ ਸੰਗਤ ਜੀ, ਜਿਹੜੇ ਪਾਪੀ ਲੋਕ ਸਨ, ਜ਼ਾਲਮ ਸਨ, ਰਾਜੇ ਸਨ, ਉਹਨਾਂ ਨੂੰ ਸਤਿਗੁਰੂ ਜੀ ਨੇ ਉਹ ਉਪਦੇਸ਼ ਦੁਆਰਾ, ਸਾਧ ਸੰਗਤ ਜੀ, ਬਾਣੀ ਦੁਆਰਾ ਉਹਨਾਂ ਨੂੰ ਸਿੱਧੇ ਰਸਤੇ ਪਾਇਆ, ਉਹਨਾਂ ਦੇ ਹੰਕਾਰ ਨੂੰ ਤੋੜਿਆ। ਤੇ ਸਾਧ ਸੰਗਤ ਜੀ, ਉਸ ਤੋਂ ਇਲਾਵਾ ਸਤਿਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ ਨੇ ਆਉਣ ਵਾਲੇ ਸਮੇਂ ਦੇ ਜਾਣਦੇ ਹੋਏ, ਸਾਧ ਸੰਗਤ ਜੀ, ਇੱਕ ਚਾਰ ਉਦਾਸੀਆਂ ਦੇ ਵੇਲੇ 15 ਭਗਤਾਂ ਦੀਆਂ ਬਾਣੀਆਂ ਨੂੰ ਪੋਥੀਆਂ ਦੁਆਰਾ, ਸਾਧ ਸੰਗਤ ਜੀ, ਇਕੱਤਰ ਕੀਤਾ, ਜਿਹੜਾ ਕਿ ਬਾਅਦ ਵਿੱਚ ਪੰਚਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਨੇ, ਸਾਧ ਸੰਗਤ ਜੀ, ਉਸ ਨੂੰ ਗੁਰੂ ਗ੍ਰੰਥ ਸਾਹਿਬ ਦਾ ਦਰਜਾ ਦਿੱਤਾ ਕਿ ਪੋਥੀ ਪਰਮੇਸ਼ਰ ਕਾ ਥਾਨ। ਸਾਧ ਸੰਗਤ ਜੀ, ਉਹ ਬਾਣੀ ਜੋ ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੇ ਜੋ ਬਾਣੀ ਅਕਾਲ ਪੁਰਖ ਨਿਰੰਕਾਰ ਤੋਂ ਲੈ ਕੇ ਆਂਦੀ ਸੀ ਸਾਨੂੰ, ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਸਾਧ ਸੰਗਤ ਜੀ, ਇਹ ਪੌੜੀ, ਮੂਲ ਮੰਤਰ ਇਸ ਨੂੰ ਕਿਹਾ ਜਾਂਦਾ। ਇਸ ਤੋਂ ਅੱਗੇ ਪੌੜੀ ਸ਼ੁਰੂ ਹੁੰਦੀ ਹੈ। ਸਾਧ ਸੰਗਤ ਜੀ, ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ ਤੱਕ ਇਸ ਮੂਲ ਮੰਤਰ ਨੂੰ ਪੜ੍ਹਿਆ ਜਾਂਦਾ ਹੈ। ਸੋ ਇਹ ਬਾਣੀ ਅਕਾਲ ਪੁਰਖ ਤੋਂ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜਦੋਂ ਸੁਲਤਾਨਪੁਰ ਵਿਖੇ ਚੁੱਭੀ ਮਾਰ ਕੇ ਅਲੋਪ ਹੋਏ ਸਨ, ਉਸ ਸਮੇਂ ਇਹ ਬਾਣੀ ਉੱਥੋਂ ਲੈ ਕੇ ਆਂਦੀ ਸੀ। ਅਕਾਲ ਪੁਰਖ ਨੇ ਕਿਹਾ ਸੀ, ਜਿਸ ਉੱਪਰ ਗੁਰੂ ਨਾਨਕ ਤੇਰੀ ਮਿਹਰ ਹੋਵੇਗੀ, ਉਸ ਉੱਪਰ ਮੇਰੀ ਮਿਹਰ ਹੋਵੇਗੀ। ਜਿਸ ਉੱਪਰ ਤੇਰਾ ਕਰਮ ਹੋਵੇਗਾ, ਉਸ ਪਰ ਮੇਰਾ ਕਰਮ ਹੋਵੇਗਾ। ਮੇਰਾ ਨਾਮ ਪਾਰ ਬ੍ਰਹਮ ਪਰਮੇਸ਼ਰ ਹੈ, ਤੇਰਾ ਨਾਮ ਗੁਰ ਪਰਮੇਸ਼ਰ ਹੈ। ਇਹ ਅਕਾਲ ਪੁਰਖ ਨੇ ਸਾਧ ਸੰਗਤ ਜੀ ਇੱਕ ਜੋ ਪ੍ਰਸਾਦ ਸੀ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ ਨੂੰ ਦਿੱਤਾ, ਜੋ ਪ੍ਰਸਾਦ ਸਾਧ ਸੰਗਤ ਜੀ ਸਾਰੇ ਸੰਸਾਰ ਨੂੰ ਗੁਰੂ ਨਾਨਕ ਦੇਵ ਪਾਤਸ਼ਾਹ ਨੇ ਵਰਤਾਇਆ ਤੇ ਬੜੇ ਬੜੇ ਸਾਧ ਸੰਗਤ ਜੀ ਕਲਯੁਗ ਦੇ ਜੀਵਾਂ ਦਾ ਉਧਾਰ ਕੀਤਾ। ਉਹ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦਾ ਜਨਮ ਸਥਾਨ ਸੱਚਖੰਡ ਸ੍ਰੀ ਨਨਕਾਣਾ ਸਾਹਿਬ ਵਿਖੇ ਬੜੀ ਧੂਮਧਾਮ ਨਾਲ ਸਾਧ ਸੰਗਤ ਜੀ ਸੰਗਤਾਂ ਜਥਿਆਂ ਦੇ ਦੁਆਰਾ ਦੇਸਾਂ ਵਿਦੇਸਾਂ ਤੋਂ ਜਾ ਕੇ ਉਸ ਜਨਮ ਸਥਾਨ ਦੇ ਦਰਸ਼ਨ ਕਰਕੇ ਸਾਧ ਸੰਗਤ ਜੀ ਉਸ ਨੂੰ ਨਮਸਕਾਰ ਕਰਕੇ ਉਸ ਦੀ ਮਿੱਟੀ ਨੂੰ ਮਸਤਕ ਨਾਲ ਲਾ ਕੇ ਆਪਣੇ ਆਪ ਨੂੰ ਬਹੁਤ ਵੱਡੇ ਕਰਮਾਂ ਵਾਲੇ ਸਮਝਦੇ ਆ। ਸੋ ਵੱਡਿਆਂ ਭਾਗਾਂ ਕਰਕੇ ਇਹਨਾਂ ਸਥਾਨਾਂ ਦੇ ਦਰਸ਼ਨ ਹੁੰਦੇ ਆ। ਸੋ ਆਓ ਸਾਧ ਸੰਗਤ ਜੀ, ਆਪਾਂ ਵੀ ਗੁਰੂ ਨਾਨਕ ਪਾਤਸ਼ਾਹ ਨੇ ਜੋ ਅਖੀਰ ਦੇ ਵਿੱਚ 18 ਸਾਲ ਸਾਧ ਸੰਗਤ ਜੀ ਕਰਤਾਰਪੁਰ ਕਰਤਾ ਬਸੈ ਤੈ ਸੰਤਨ ਕੇ ਪਾਸ, ਉੱਥੇ 18 ਸਾਲ ਖੇਤੀਬਾੜੀ ਕਰਕੇ ਸਾਰੇ ਸੰਸਾਰ ਨੂੰ ਇੱਕ ਉਪਦੇਸ਼ ਦਿੱਤਾ ਸੀ ਕਿ ਨਾਮ ਜਪਣਾ, ਵੰਡ ਛਕਣਾ, ਕਿਰਤ ਕਰਨੀ। ਇਹ ਗੁਰੂ ਨਾਨਕ ਦੇ ਉਪਦੇਸ਼ ਨੂੰ ਘਰ ਘਰ ਪਹੁੰਚਾਈਏ ਕਿ ਨਾਮ ਜਪਣਾ, ਧਰਮ ਦੀ ਕਿਰਤ ਕਰਨੀ ਔਰ ਵੰਡ ਛਕਣਾ। ਜੋ ਸਾਧ ਸੰਗਤ ਜੀ, ਇਹ ਗੁਰੂ ਨਾਨਕ ਦਾ ਉਪਦੇਸ਼ ਸੀ ਕਿ ਮਾਰਿਆ ਸਿੱਕਾ ਜਗਤ ਵਿੱਚ, ਗੁਰੂ ਨਾਨਕ ਨਿਰਮਲ ਪੰਥ ਚਲਾਇਓ। ਇਹ ਨਿਰਮਲ ਪੰਥ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੇ ਜੋ ਸਿੱਖੀ ਦਾ ਮੁੱਢ ਰੱਖਿਆ ਸਾਧ ਸੰਗਤ ਜੀ, ਇਹ ਗੁਰੂ ਨਾਨਕ ਦੀਆਂ ਵਡਿਆਈਆਂ ਨੇ, ਜੋ ਕਿ ਭਾਈ ਗੁਰਦਾਸ ਜੀ ਕਹਿੰਦੇ, ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਇਆ, ਜੋ ਕਰ ਸੂਰਜ ਨਿਕਲਿਆ, ਤਾਰੇ ਛੁਪੇ ਅੰਧੋਰ ਪਲੋਇਆ। ਘਰ ਘਰ ਅੰਦਰ ਧਰਮਸਾਲ, ਹੋਵੇ ਕੀਰਤਨ ਸਦਾ ਵਸੋਆ, ਜਿੱਥੇ ਬਾਬਾ ਪੈਰ ਧਰੈ, ਪੂਜਾ ਆਸਣ ਥਾਪਣ ਸੋਆ। ਸਤਿਗੁਰੂ ਜੀ ਜਿੱਥੇ ਵੀ ਪੈਰ ਧਰਿਆ, ਅੱਜ ਪੂਜਨੀਕ ਸਥਾਨ ਬਣ ਗਏ ਨੇ ਸਾਧ ਸੰਗਤ ਜੀ। ਉੱਥੇ ਸਾਧ ਸੰਗਤ ਜੀ ਸਤਿਗੁਰਾਂ ਦੀ, ਗੁਰੂ ਨਾਨਕ ਦੀ ਬੜੀ ਕਿਰਪਾ ਹੈ। ਤੇ ਜਦੋਂ ਵੀ ਆਪਾਂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦਾ ਜਸ ਗਾਉਂਦੇ ਹਾਂ, ਉਹਨੂੰ ਯਾਦ ਕਰਦੇ ਹਾਂ ਸਾਧ ਸੰਗਤ ਜੀ, ਤਾਂ ਸਾਡੇ ਹਿਰਦੇ ਆ ਜਿਹੜੇ ਉਹ ਸ਼ਾਂਤ ਹੁੰਦੇ ਆ, ਸਾਨੂੰ ਸੁੱਖਾਂ ਦੀ ਪ੍ਰਾਪਤੀ ਹੁੰਦੀ ਆ ਕਿ ਗੁਰੂ ਨਾਨਕ ਦਾ ਨਾਮ ਹੀ ਐਸਾ ਹੈ ਕਿ ਜੋ ਹਿਰਦੇ ਨੂੰ ਠੰਡਕ ਦੇਣ ਵਾਲਾ ਹੈ। ਸੋ ਇਸ ਕਰਕੇ ਆਓ ਸੰਗਤ ਜੀ, ਭੁੱਲਾਂ ਚੁੱਕਾਂ ਦੀ ਖਿਮਾ ਕਰਨੀ, ਕਿਉਂਕਿ ਗੁਰੂ ਨਾਨਕ ਦੀ ਵਡਿਆਈ ਅਸੀਂ ਇਸ ਜ਼ੁਬਾਨ ਨਾਲ ਨਹੀਂ ਕਰ ਸਕਦੇ।
ਬਾਬਾ ਜੀ, ਜਿਵੇਂ ਗੁਰਬਾਣੀ ਦੇ ਵਿੱਚ ਆਉਂਦਾ, ਜਿਵੇਂ ਗੁਰੂ ਨਾਨਕ ਦੇਵ ਜੀ ਮਹਾਰਾਜ ਜਦੋਂ ਮਤਲਬ ਕਿ ਸੰਸਾਰ ਤੇ ਆਏ ਸੀ, ਭਾਈ ਗੁਰਦਾਸ ਜੀ ਦੇ ਵਾਰਾਂ ਵਿੱਚ ਆਉਂਦਾ ਵੀ ਰਾਜੇ ਪਾਪ ਕਮਾਵਦੇ ਉਲਟੀ ਵਾੜ ਖੇਤ ਕੋ ਖਾਈ, ਹਾਂਜੀ, ਕਲ ਆਈ ਕੁੱਤੇ ਮੂੰਹੀ ਖਾਜ ਹੋਇ ਮੁਰਦਾਰ ਗੁਸਾਈ। ਕੀ ਅੱਜ ਨਹੀਂ ਸਾਨੂੰ ਲੱਗਦਾ ਵੀ ਅੱਜ ਵੀ ਉਹੀ ਹਾਲਾਤ ਨੇ, ਜਿਵੇਂ ਉਦੋਂ ਰਾਜੇ ਮਹਾਰਾਜੇ ਆਪਾਂ ਕਹਿੰਦੇ ਆ ਵੀ ਨਿਆਂਕਾਰੀ ਪਰਜਾ ਦਾ ਲਹੂ ਪੀ ਰਹੇ ਸੀ, ਅੱਜ ਵੀ ਉਹੀ ਕੁਝ ਹੋ ਰਿਹਾ? ਕੀ ਚਾਹੀਦਾ, ਜਿਵੇਂ ਨਸ਼ਿਆਂ ਦਾ ਦੌਰ ਚੱਲ ਰਿਹਾ, ਉਹਦੇ ਬਾਰੇ?
ਸਤਿਗੁਰੂ ਜੀ, ਗੁਰੂ ਨਾਨਕ ਪਾਤਸ਼ਾਹ ਤੋਂ ਆਉਣ ਤੋਂ ਪਹਿਲਾਂ ਬੜੇ ਮੁਗਲ ਬਾਦਸ਼ਾਹ ਹੋਏ ਨੇ, ਬਾਬਰ ਵਰਗੇ ਹੋਏ ਨੇ, ਜਿਸ ਨੂੰ ਗੁਰੂ ਨਾਨਕ ਪਾਤਸ਼ਾਹ ਨੇ ਕਿਹਾ, "ਤੂੰ ਬਾਬਰ ਨਹੀਂ, ਜਾਬਰ ਹੈ।" ਸਾਧ ਸੰਗਤ ਜੀ, ਹੋਰ ਬੜੇ ਰਾਜੇ ਹੋਏ, ਆਪਣੇ ਸਿਕੰਦਰ ਲੋਧੀ ਹੋਇਆ, ਜਿਵੇਂ ਦੌਲਤ ਖਾਂ ਲੋਧੀ ਹੋਇਆ, ਤੇ ਹੋਰ ਬੜੇ ਬੜੇ ਰਾਜੇ ਜਿਹੜੇ ਰਾਜੇ ਪਾਪ ਕਮਾਵਦੇ ਉਲਟੀ ਬਾੜ ਖੇਤ ਕੋ ਖਾਈ।
ਉਹਨਾਂ ਨੇ ਕਿਹਾ, ਰਾਜੇ ਸ਼ੀਂਹ ਮੁਕੱਦਮ
ਹਾਂ, ਰਾਜੇ ਸ਼ੀਂਹ ਮੁਕੱਦਮ ਕੁੱਤੇ ਜਾਏ ਜਗਾਇਨ ਬੈਠੇ ਸੁੱਤੇ। ਹਾਂਜੀ, ਹਾਂਜੀ। ਕਲ ਕਾਤੀ ਰਾਜੇ ਕਸਾਈ, ਧਰਮ ਪੰਖ ਕਰ ਉੱਡਿਆ।
ਅੱਜ ਨਹੀਂ ਧਰਮ ਆਪਾਂ ਕਹਿੰਦੇ ਪੰਖ ਲਾ ਕੇ ਉੱਡ ਗਿਆ, ਜਿਵੇਂ ਆਪਾਂ ਕਹਿੰਦੇ ਆ ਵੀ ਨਸ਼ਿਆਂ ਦਾ ਦੌਰ ਚੱਲ ਰਿਹਾ ਜੀ, ਇਹ ਆ।
ਹਾਂ, ਬਿਲਕੁਲ, ਇਹ ਸਮਾਂ ਜਿਹੜਾ ਤਕਰੀਬਨ ਤਕਰੀਬਨ ਗੁਰੂ ਨਾਨਕ ਦੇਵ ਮਹਾਰਾਜ ਦੇ ਆਉਣ ਤੋਂ ਪਹਿਲਾਂ ਜਿਹੜਾ ਸਮਾਂ ਸੀ, ਉਹੀ ਸਮਾਂ ਅੱਜ ਵੀ
ਨੌਜਵਾਨੀ ਨੂੰ ਕਿਵੇਂ ਬਚਾਇਆ ਜਾ ਸਕਦਾ?
ਚੱਲ ਰਿਹਾ ਹੈ। ਤਾਂ ਕਿ ਜਿਹੜਾ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੇ ਇੱਕ ਸ਼ਬਦ ਉਚਾਰਨ ਕੀਤਾ ਸੀ ਭਾਈ ਲਾਲੋ ਦੇ ਘਰ ਵਿਖੇ ਕਿ ਜੈਸੀ ਮੈਂ ਆਵੇ ਖਸਮ ਕੀ ਬਾਣੀ, ਤੈਸੜਾ ਕਰੀ ਗਿਆਨ ਵੇ ਲਾਲੋ, ਪਾਪ ਕੀ ਜੰਝ ਲੈ ਕਾਬਲੋਂ ਧਾਇਆ, ਜੋਰੀ ਮੰਗੈ ਦਾਨ ਵੇ ਲਾਲੋ, ਸਰਮ ਧਰਮ ਦੁਇ ਛੁਪ ਖਲੋਏ, ਕੂੜ ਫਿਰੈ ਪ੍ਰਧਾਨ ਵੇ ਲਾਲੋ। ਇੱਥੇ ਹੁਣ ਕੂੜ ਦਾ ਪਸਾਰਾ ਹੋ ਗਿਆ, ਸਰਮ ਧਰਮ ਉੜ ਗਈ ਹੈ। ਹੁਣ ਇੱਥੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੂੰ ਫੇਰ ਆਉਣ ਦੀ ਇੱਕ ਸਾਧ ਸੰਗਤ ਜੀ, ਜਦੋਂ ਸੁਣੀ ਪੁਕਾਰ ਦਾਤਾਰ ਪ੍ਰਭ ਗੁਰੂ ਨਾਨਕ ਜਗ ਮਾਹਿ ਪਠਾਇਓ। ਜਦੋਂ ਜੀਵਾਂ ਦੇ ਬੇਨਤੀ ਹੁੰਦੀ ਹੈ, ਪੁਕਾਰ ਹੁੰਦੀ ਹੈ, ਧਰਤੀ ਪੁਕਾਰ ਕਰਦੀ ਹੈ, ਦੇਵੀ ਦੇਵਤੇ ਪੁਕਾਰ ਕਰਦੇ ਆ, ਫੇਰ ਆਪ ਨਿਰੰਕਾਰ ਕਿਸੇ ਨਾ ਕਿਸੇ ਰੂਪ ਵਿੱਚ ਆ ਕੇ, ਸੰਤ ਦੇ ਰੂਪਾਂ ਵਿੱਚ ਆ ਕੇ ਇਸ ਸੰਸਾਰ ਨੂੰ, ਜਲਦੇ ਬਲਦੇ ਸੰਸਾਰ ਨੂੰ ਸਾਰਨ ਦੇ ਵਾਸਤੇ ਸਾਧ ਸੰਗਤ ਜੀ, ਉਹਨਾਂ ਦੇ ਉਪਦੇਸ਼, ਉਹਨਾਂ ਦੇ ਬਚਨਾਂ ਦੁਆਰਾ ਸਾਧ ਸੰਗਤ ਜੀ, ਉਹ ਕੋਈ ਉਸ ਤਰ੍ਹਾਂ ਨਹੀਂ, ਬਚਨ ਨੇ ਜਿਹੜੇ ਉਹਨਾਂ ਦੇ ਕਮਾਏ ਹੋਏ ਹੁੰਦੇ ਨੇ ਮਹਾਂਪੁਰਸ਼ਾਂ ਦੇ ਜਾਂ ਉਹਨਾਂ ਅਵਤਾਰਾਂ ਦੇ, ਉਹਨਾਂ ਬਚਨਾਂ ਦੁਆਰਾ ਹੀ ਸੰਗਤ ਨੂੰ ਫੇਰ ਇਹ ਸਮਾਂ ਜਿਹੜਾ ਸਤਿਗੁਰੂ ਸਤਯੁਗ ਲੈ ਕੇ ਆਵੇ। ਅਸੀਂ ਇਹੀ ਬੇਨਤੀਆਂ ਕਰਦੇ ਹਾਂ, ਸਾਰੀ ਸੰਗਤ ਇਹੀ ਬੇਨਤੀ ਕਰਦੀ ਆ ਕਿ ਗੁਰੂ ਨਾਨਕ ਪਾਤਸ਼ਾਹ ਮਹਾਰਾਜ, ਇਹ ਸਮਾਂ ਜਿਹੜਾ ਹੁਣ ਉਹ ਤੇਰੇ ਸਮੇਂ ਤੋਂ ਆਉਣ ਤੋਂ ਪਹਿਲਾਂ ਜਿਹੜਾ ਸਮਾਂ ਸੀ, ਉਹ ਸਮਾਂ ਹੁਣ ਵੀ ਚੱਲ ਰਿਹਾ ਹੈ। ਰਾਜੇ ਪਾਪ ਕਮਾਵਦੇ ਉਲਟੀ ਬਾੜ ਖੇਤ ਕੋ ਖਾਈ। ਸਾਧ ਸੰਗਤ ਜੀ, ਕਾਜੀ ਮਲਾਣੇ ਜਿਹੜੇ ਵਾਢੀਆਂ ਲੈ ਕੇ ਕਰਦੇ ਸੀ, ਫੈਸਲੇ ਕਰਦੇ ਸੀ, ਉਹ ਅੱਜ ਵੀ ਹੋ ਰਹੇ ਨੇ। ਸੋ ਇਸ ਕਰਕੇ ਨੌਜਵਾਨ ਜਿੰਨੇ ਵੀ ਹੈ ਨਸ਼ਿਆਂ ਵਿੱਚ ਪੈ ਕੇ ਗਲਤ ਰਸਤੇ ਤੇ ਤੁਰੇ ਜਾਂਦੇ ਨੇ, ਸਰਮ ਧਰਮ ਦਾ ਕੋਈ ਟਿਕਾਣਾ ਨਹੀਂ ਰਿਹਾ ਸਾਧ ਸੰਗਤ ਜੀ, ਕੂੜ ਦਾ ਪਸਾਰਾ ਹੋ ਰਿਹਾ ਸਾਰੇ ਪਾਸੇ। ਤੇ ਇਸ ਕਰਕੇ ਸਤਿਗੁਰੂ ਤੂੰ ਆ ਕੇ ਫੇਰ ਇਸ ਜਲਦੇ ਬਲਦੇ ਸੰਸਾਰ ਨੂੰ ਠਾਰਨ ਦੇ ਵਾਸਤੇ ਅਵਤਾਰ ਧਾਰਨ ਕਰ, ਤਾਂ ਕਿ ਇਹ ਸਾਨੂੰ ਸੱਚੇ ਪਾਤਸ਼ਾਹ ਕਿਰਪਾ ਹੋਵੇ, ਇਹ ਜਲਦਾ ਬਲਦਾ ਸੰਸਾਰ ਫੇਰ ਇਸ ਨੂੰ ਠੰਡਕ ਮਿਲੇ। ਸਾਧ ਸੰਗਤ ਜੀ, ਇਹ ਬੇਨਤੀਆਂ ਕਰਦੇ ਆਂ ਤੇ ਭੁੱਲਾਂ ਚੁੱਕਾਂ ਦੀ ਖਿਮਾ। ਬੁਲਾਓ ਫਤਿਹ, ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।